ਮੈਂ ਸ਼ਰਪੁਰ ਦੀ ਰਹਿਣ ਵਾਲੀ ਆ ਅੱਜ ਜੋ ਕੀ ਇੱਥੇ ਬਾਈਪਾਸ ਦੇ ਲੱਗੇ ਆਪਣੇ ਸ਼ਾਸਨਕਾਰ ਦੇ ਕੋਲ ਪੁਲਿਸ ਪ੍ਰਸ਼ਾਸਨ ਔਰ ਵਰਦਮਾਨ ਕੰਪਨੀ ਵਾਲਿਆਂ ਨੇ ਹੈਲਮਟ ਸਾਰਿਆਂ ਨੂੰ ਫ੍ਰੀ ਔਰ ਕੋਸਟ ਦਿੱਤੇ ਆ ਪਰ ਕੁੜੀਆਂ ਨੂੰ ਬੰਡੇਆ ਜੈਂਸ ਨੂੰ ਬੰਡੇਆ ਜੋ ਕਿ ਉਹਨਾਂ ਨੂੰ ਰਾਤ ਬਰਾਤੇ ਸਹੂਲਤ ਹਰ ਵੇਲੇ ਦਿਨੇ ਵੀ ਲੋੜ ਹੈ ਇਹਨਾਂ ਚੀਜ਼ਾਂ ਦੀ ਸਾਰਿਆਂ ਨੂੰ ਲਾਣਾ ਚਾਹੀਦਾ ਆ ਔਰ ਆਪਣੀ ਸੇਫਟੀ ਕਰਨੀ ਚਾਹੀਦੀ ਆ ਟੂ-ਵੀਲਰ ਵਾਲੇ ਹੈਲਮਟ ਨਹੀਂ ਲੈਂਦੇ ਉਹਨਾਂ ਨੂੰ ਕੀ ਕਰਾਣਾ ਚਾਹੁੰਦੇ ਆ ਉਹਨਾਂ ਦੀ ਗਲਤ ਗਲਤ ਆ ਹੋ ਇਸ ਹੈਲਮਟ ਨਾਲ ਸਾਡੇ ਜੋ ਸਿਰ ਤੇ ਜੋ ਕੋਈ ਰੱਬ ਨਾ ਕਰੇ ਕੋਈ ਦੁਰਘਟਨਾ ਹੁੰਦੀ ਆ ਚਲੋ ਇਹ ਸਾਡੇ ਬਹੁਤ ਸਾਡੀ ਸੇਫਟੀ ਲਈ ਜ਼ਰੂਰੀ ਆ ਸਰ ਕਹਿਣਾ ਹੈ ਨਰੇਸ਼ ਕੁਮਾਰ ਜੀ ਕੀ ਕਹਿਣਾ ਚਾਹਤੇ ਹੋ ਅੱਜ ਮਹਾਵੀਰ ਮਿਲ ਦੀ ਤਰਫ ਸੇ ਵੰਡੇ ਜਾ ਰਹੇ ਹੈਲਮਟ ਸਰ ਜੋ ਮਹਾਵੀਰ ਮਿਲਿੰਗ ਸਪੀਨਿੰਗ ਮਿਲਦੇ ਵੱਲੋਂ ਇਹ ਪ੍ਰਾਲਾ ਕੀਤਾ ਜਾ ਰਿਹਾ ਸਰ ਸੋਖਿਆ ਬਿਆ ਹੁੰਦਾ ਉਹਦੇ ਤਹਿਤ ਇਹਨਾਂ ਹੈਲਮਟ ਜਿਹੜੇ ਵੰਡੇ ਜਾ ਰਹੇ ਲੋਕਾਂ ਦੀ ਸੁਰੱਖਿਆ ਦੇ ਲਈ ਇਹ ਫ੍ਰੀ ਹੈਲਮਟ ਦਿੱਤੇ ਜਾ ਰਹੇ ਆ ਇਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਤੁਸੀਂ ਆਰਵੇਦ ਹੈਲਮਟ ਪੀਅਰ ਕਰਕੇ ਚੱਲੋ ਜਿਹਦੇ ਵਿੱਚ ਤੁਹਾਡਾ ਬੈਨੀਫਿਟ ਆ ਤੁਸੀਂ ਤੁਹਾਡੇ ਕਿਤੇ ਵੀ ਤੁਹਾਡਾ ਕੋਈ ਮਿਸਐਪ ਨਹੀਂ ਹੁੰਦੀ ਐਕਸੀਡ ਵਗੈਰਾ ਹੁੰਦਾ ਤੁਸੀਂ ਸੇਫ ਰਹਿੰਦੇ ਹੋ ਔਰ ਇਹਦੇ ਲਈ ਨਾਵੀਰ ਮੇਲੇ ਲੋ ਜੋ ਹੈਲਮਟ ਬੰਦੇ ਜਾ ਰਹੇ ਆ ਉਹਦੇ ਲਈ ਅਸੀਂ ਇਹਨਾਂ ਦਾ ਸਾਰਾ ਧੰਨਵਾਦ ਕਰਦੇ ਹਾਂ ਅਸੀਂ ਜਿਹੜਾ ਨਾਮ ਸੰਦੀਪ ਠਾਕੁਰ ਜੀ ਆਪਾਂ ਦਾ ਨਾਮ ਸੰਦੀਪ ਠਾਕੁਰ ਜੀ ਜਾਰੇ ਇਹ ਬਹੁਤ ਵਧੀਆ ਵਧੀਆ ਪ੍ਰੋਗਰਾ ਕੀਤਾ ਨਾਲੇ ਪਰ ਇਹਦਾ ਫਾਇਦਾ ਤਾਂ ਕਿ ਸਭ ਲੋਕ ਹੈਲਮਟ ਪਾਣ ਟ੍ਰੈਫਿਕ ਅਰੇ ਨੂੰ ਚਾਹੀਦਾ ਕਿ ਸਖਤੀ ਨਹੀਂ ਕਰਦੇ ਕਿ ਲੋਕੀ ਹੈਲਮਟ ਪਾਣਾ ਭੁੱਲ ਜਾਂਦਾ ਬਸ ਇਹੀ ਕੰਮ ਜਾਂਦਾ ਜੀ ਨੌਜਵਾਨ ਪੀੜੀ ਨੂੰ ਅਹੀ ਹੈ ਜੀ ਬੇਨਤੀ ਹੈ ਕਿ ਹੈਲਮਟ ਪਾਣ ਬੱਚੇ ਬੱਚੇ ਪਾਉਂਦੇ ਨਹੀਂ ਹੈਗੇ ਇਹਨਾਂ ਦੇ ਸਖਤੀ ਕੀਤੀ ਜਾਵੇ ਤਾਂ ਕਿ ਹੈਲਮਟ ਪਾਣਾ ਭੁੱਲ ਨਾ ਬੱਚੇ ਆਪਣੇ ਇਹੇ ਬੇਨਤੀ ਹੈ ਤੁਹਾਡੀ ਗੱਲ ਨਾਲ ਵੀ ਤੇ ਪ੍ਰਸ਼ਾਸਨ ਨਾਲ ਵੀ ਮੈਨੇਜਰ ਸੇਂਟੀਗਿਓ ਅੱਜ ਸਿਰ ਹੈਲਮਟ ਵੰਡੇ ਜਾ ਰਹੇ ਉਹਨਾਂ ਲੋਕਾਂ ਦੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਕਿ ਜਿਹੜੀ ਸਪਿੰਗ ਮਿਲ ਹੈ ਹਸ਼ਿਆਰਪੁਰ ਦੀ ਜਿੱਥੇ ਡਡਵਾਲ ਜੀ ਤੇ ਪੂਨਮਪਾਲ ਜੀ ਜਿਹੜੇ ਹੈ ਕਿ ਬਤੌਰ ਐਡਮਿਨਿਸਟ੍ਰੇਟਰ ਜਿਹੜੇ ਕੰਮ ਕਰ ਰਹੇ ਆ ਇਹਨਾਂ ਵੱਲੋਂ ਪਹਿਲਾਂ ਵੀ ਦੋ ਕੈਂਪ ਜਿਹੜੇ ਲਾਏ ਗਏ ਆ ਇਹ ਹੈਲਮਟ ਵੰਡਣ ਵਾਸਤੇ ਮਾਨਯੋਗ ਐਸਐਸਪੀ ਹਸ਼ਿਆਰਪੁਰ ਜੀ ਦੀ ਪ੍ਰੇਰਣਾ ਸਦਕਾ ਤੇਟਡਵਾਲ ਜੀ ਨੂੰ ਸਪਿੰਨਿੰਗ ਮਿਲਦੀ ਵਿੱਚ ਅਤੇ ਪੂਨਮਪਾਲ ਮੜਦੀ ਹੈ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕੈਂਪ ਹੈ ਇਹ ਲਾਇਆ ਗਿਆ ਕੰਪੇਨ ਇੱਕ ਚਲਾਈ ਗਈ ਹੈ ਕਿ ਇਹ ਚਾਹੁੰਦੇ ਹੈ ਕਿ ਅਸੀਂ ਨਹੀਂ ਚਾਹੁੰਦੇ ਵੀ ਕੋਈ ਕਿਸੇ ਦਾ ਕੋ ਹਾਦਸਾ ਹੋਵੇ ਉਹਦੇ ਸਿਰ ਵਿੱਚ ਅਗਰ ਚੋਟ ਲੱਗਦੀ ਹੈ ਤੇ ਉਸ ਵਿਅਕਤੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਕਿਉਂਕਿ ਅੰਗ ਤੇ ਬਹੁਤ ਸਾਰੇ ਵਰਨੇਬਲ ਪੁਆਇੰਟਸ ਆ ਸਾਡੀ ਬੋਡੀ ਦੇ ਪਰ ਜਿਹੜਾ ਸਿਰ ਹੈ ਇਹ ਸਾਡਾ ਬਹੁਤ ਵਰਨੇਬਲ ਹੈ ਬਹੁਤ ਅਹਿਮ ਅੰਗਾ ਅਗਰ ਜਿਸ ਵਿਅਕਤੀ ਨੇ ਆਪਣੇ ਸਿਰ ਦੇ ਉੱਪਰ ਹੈਲਮਟ ਪਾਇਆ ਹੋਊਗਾ ਕੋ ਉਹ 19 ਕਿਉਂ ਕਿ ਉਹ ਕਿਤੇ ਲੱਗ ਵੀ ਜਾਂਦਾ ਜਾਂ गिर ਜਾਂਦਾ ਉਹਦੇ ਸਿਰ ਵਿੱਚ ਸੱਟ ਲੱਗਣ ਦਾ ਕੋਈ ਜਿਹੜਾ ਚਾਂਸ ਹੈ ਉਹ ਨਹੀਂ ਰਹਿੰਦਾ ਤੇ ਉਹ ਬੰਦੇ ਦੀ ਜਿਹੜੀ ਜਾਨ ਹੈ ਉਹ ਸੇਫ ਬੜੀ ਬਿਲਕੁਲ ਸੇਫ ਰਹਿੰਦੀ ਹੈ ਹਰ ਬੰਦਾ ਆਪਣੇ ਵਾਸਤੇ ਕਰਦਾ ਪਰ ਮੈਂ ਸਮਝਦਾ ਕਿ ਪੰਜਾਬ ਪੁਲਿਸ ਤੇ ਸਪਿੰਗ ਮਿਲਦੇ ਜਿਹੜੇ ਮੌਤਵਾਰ ਹੈਗੇ ਆ ਇਹ ਰਲ ਕੇ ਪਬਲਿਕ ਵਾਸਤੇ ਇੱਕ ਉਪਰਾਲਾ ਕਰ ਰਹੇ ਆ ਤਾਂ ਜੋ ਕੋਈ ਦੁਰਘਟਨਾ ਜਿਹੜੀ ਹੈ ਨਾ ਵਾਪਰੇ ਅਗਰ ਕੋ ਨੀਕੀ ਹੁੰਦੀ ਹੈ ਤੇ ਉਸ ਵਿਅਕਤੀ ਨੂੰ ਕੋਈ ਸ਼ਕਤੀ ਜੋੜੀ ਹੈ ਚੋਟ ਹੈ ਨਾ ਪਹੁੰਚੇ ਇਸ ਤਰ੍ਹਾਂ ਦੇ ਜਿਹੜੇ ਕੈਂਪ ਹੈ ਇਹ ਲਗਾਤਾਰ ਲੱਗੇ ਰਹਿਣਗੇ ਇਸ ਤੋਂ ਬਾਅਦ ਵੀ ਦੋ ਕੈਂਪ ਜਿਹੜੇ ਆ ਉਹ ਲਾਏ ਜਾਣਗੇ ਇੱਕ ਜਲੰंधर ਰੋਡ ਕੇਐਫਸੀ ਦਾ ਲਾਇਆ ਜਾਵੇਗਾ ਇੱਕ ਜਿਹੜਾ ਆ ਇਹ ਕੋਈ ਦੂਸਰਾ ਮਨੋਲੋਜੀਆ ਚੌਂਕ ਦੇ ਵਿੱਚ ਲਗਾਇਆ ਜਾਵੇਗਾ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਹ ਹੀ ਬੇਨਤੀ ਕਰਦੇ ਹਾਂ ਕਿ ਪਲੀਜ਼ ਹੈਲਮਟ ਪਾ ਕੇ ਰੱਖੋ ਹੈਲਮਟ ਜਿਹੜਾ ਇਹ ਸਾਡਾ ਆਪਣਾ ਵੀ ਸੱਚਾ ਮਿੱਤਰ ਹੈ ਤੇ ਸਾਡੇ ਪਰਿਵਾਰ ਦਾ ਵੀ ਸੱਚਾ ਬੇਤਰ ਅਸੀਂ ਇਹਨੂੰ ਲਾ ਕੇ ਬਿਲਕੁਲ ਸੇਫ ਰਹਿ ਸਕਦੇ ਹਾਂ ਜੀ ਅਸੀਂ ਵਰਤਮਾਨ ਤੋਂ ਹੈ ਅਸੀਂ ਪੰਜਾਬ ਪੁਲਿਸ ਦੇ ਨਾਲ ਰਲ ਇਹ ਸੁਰੱਖਿਤ ਮੁਹਿੰਮ ਚਲਾਈ ਹੈ ਜਿਹਦੇ ਵਿੱਚ ਅਸੀਂ ਨਾਗਰਿਕਾਂ ਨੂੰ ਸੜਕ ਸੜਕ ਸੁਰੱਖਿਆ ਵਾਸਤੇ ਜਾਗਰੂਕਤਾ ਪੈਦਾ ਕਰਨ ਦੀ ਮੁਹਿੰਮ ਅਸੀਂ ਚਲਾ ਰਹੇ ਹਾਂ ਇਹਦੇ ਵਿੱਚ ਮੁਹਿੰਮ ਦੇ ਨਾਲ ਨਾਲ ਅਸੀਂ ਕੁਝ ਗੀਅਰਸ ਵੀ ਵੰਡ ਕਰਾ ਰਹੇ ਹਾਂ ਜਿੱਦਾਂ ਕਿ ਹੈਲਮਟ ਹੈਗੀਆਂ ਰਿਫਲੈਕਟਰ ਜੈਕਟਸ ਹੈਗੀਆਂ ਰਿਫਲੈਕਟਰ ਬੈਲਟਸ ਹੈਗੀਆਂ ਜਿਹਦੀ ਹੈ ਕਿ ਰਾਤ ਦੇ ਵੇਲੇ ਜਿਹੜੇ ਸਾਡੇ ਨਾਗਰਿਕ ਟਰੈਵਲ ਕਰਦੇ ਆ ਉਹਨਾਂ ਨੂੰ ਅਸੀਂ ਜਾਗਰੂਕ ਕਰਦੇ ਆ ਕਿ ਉਹਨਾਂ ਰਿਫਲੈਕਟਰ ਬੈਲਟਸ ਜ਼ਰੂਰ ਪਾਣ ਕਿਉਂਕਿ ਇਹਦੇ ਵਿੱਚ ਜਿਹੜੀ ਹੈਗੀ ਆ ਲਾਈਟ ਪਾ ਕੇ ਤੁਹਾਨੂੰ ਗੱਡੀ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਤੇ ਦੋ ਪਹੀਆ ਵਾਹਨ ਚੱਲ ਰਿਹਾ ਹੈ ਤੇ ਉਹਦੇ ਵਿੱਚ ਤੁਹਾਡਾ ਬਚਾਅ ਹੋ ਸਕਦਾ ਹੈ ਤੇ ਨਾਲ ਹੀ ਹੈਲਮਟ ਜਿਹੜੀ ਕਿ ਬਹੁਤ ਹੀ ਜ਼ਿਆਦਾ ਇੱਕ ਮਹੱਤਵਪੂਰਨ ਗੀਅਰ ਹੈ ਦੋ ਪਹੀਆ ਵਾਹਨ ਨਾਗਰਿਕਾਂ ਵਾਸਤੇ ਜਿਹੜੇ ਕਿ ਸੜਕ ਵਿੱਚ ਹਾਈਵੇ ਵਿੱਚ ਗੱਡੀਆਂ ਚਲਾਉਂਦੇ ਹਨ ਆਪਣੇ ਸਿਰ ਨੂੰ ਬਚਾ ਬਚਾ ਸਕਦੇ ਆ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਔਰ ਲਾਜ਼ਮੀ ਹੈਗਾ ਇਹਦੀ ਜਾਗਰੂਕਤਾ ਅਸੀਂ ਸਾਰੇ ਨਾਗਰਿਕਾਂ ਨੂੰ ਦੇਣਾ ਚਾਹੁੰਦੇ ਆ ਕਿ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਔਰ ਟ੍ਰੈਫਿਕ ਰੂਲਸ ਤਹਿਤ ਵੀ ਇਹ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਜਰੂਰੰਦਾਂ ਨੂੰ ਅਸੀਂ ਇਹ ਹੈਲਮਟ ਪਵਾ ਕਰਕੇ ਅਸੀਂ ਜਾਗਰੂਕਤਾ ਪੈਦਾ ਕਰ ਰਹੇ ਆ ਅਸੀਂ ਕੈਂਪ ਤੀਜੀ ਵਾਰ ਲਗਾਇਆ ਹੈਗਾ ਪਹਿਲਾ ਕੈਂਪ ਅਸੀਂ ਮਾਲਪੁਰ اڈੇ ਲਗਾਇਆ ਸੀਗਾ ਫਿਰ ਦੂਸਰਾ ਅਸੀਂ ਲਗਾਇਆ ਸੀਗਾ ਜਲੰਧਰ ਬਾਈਪਾਸ ਤੇ ਫਗਵਾੜਾ ਬਾਈਪਾਸ ਵੀ ਲਗਾਇਆ ਹੈਗਾ ਤੇ ਅੱਜ ਉਹਨਾਂ ਰੋਡ ਤੇ ਲਾਇਆ ਆ ਤੇ ਅੱਜ ਅਸੀਂ ਉਹਨਾਂ ਰੋਡ ਤੇ ਲਗਾਇਆ ਅੱਗੇ ਵੀ ਲੱਗੂ ਕਹਿੰਦੇ ਇਹ ਐ ਦੋ ਕੈਂਪਸ ਸਾਡੇ ਹਾਂ ਹੋਰ ਲੱਗਨੇ ਲਲੋਈਆਂ ਚੌਕ ਲੱਗੇਗਾ ਤੇ ਇੱਕ ਸਾਡਾ ਜਲੰਧਰ KFC ਚੌਕ ਤੇ ਨੀ ਤੀਸਰਾ ਸੈਂਟਰ ਆਇਆ ਜਾ ਰਿਹਾ ਮਹਾਵੀਰ ਸਿੰਘ ਵੱਲੋਂ ਹੈਲਮਟਾਂ ਦਾ ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਦੇਖੋ ਸਭ ਤੋਂ ਪਹਿਲੇ ਰਮੇਹ ਦੱਸ ਦੇਣਾ ਇਹ ਇਹ ਕੈਂਪ ਜਿਹੜਾ ਬਦਮਾਨ ਯਾਨਾ 3 ਲਿਮਿਟਡ ਵੱਲ ਲਾਇਆ ਜਾ ਰਿਹਾ ਜਿਹੜਾ ਕਿ ਰੋਡ ਸੇਫਟੀ ਨੂੰ ਮੱਦੇ ਨਜ਼ਰ ਰੱਖਦੇ ਲਾਇਆ ਜਾਂਦਾ ਔਰ ਅਸੀਂ ਤਿੰਨ ਕੈਂਪ ਲਾ ਚੁੱਕੇ ਹਾਂ ਦੋ ਕੈਂਪ ਹੋਰ ਲਾਵਾਂਗੇ ਔਰ ਹੁਸ਼ਾਰਪੁਰ ਵਾਸੀ ਸਾਡੇ ਆਪਣੇ ਵਾਸੀ ਆ ਔਰ ਅਸੀਂ ਚਾਹੁੰਦੇ ਆ ਕਿ ਕੋਈ ਵੀ ਬੰਦਾ ਰੋਡ ਐਕਸੀਡੈਂਟ ਚ ਨਾ ਉਹਦੇ ਨਾਲ ਕੋਈ ਹਾਦਸਾ ਹੋਵੇ ਕਿਉਂਕਿ ਅੱਜ ਕੱਲ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਆ ਔਰ ਤਕਰੀਬਨ ਲੋਕੀ ਆਪਣੇ ਟੂ व्हीਲਰ ਜਿਸਲੇ ਚਲਾਉਂਦੇ ਆ ਤਾਂ ਵਿਦਾਊਟ ਹੈਲਮਟ ਚਲਾਉਂਦੇ ਆ ਔਰ ਮੈਕਸਿਮਮ ਜਦੋਂ ਕਿਤੇ ਐਕਸੀਡੈਂਟ ਹੋ ਜਾਂਦਾ ਤਾਂ ਹੈਡ ਇੰਜਰੀ ਦਾ ਜ਼ਿਆਦਾ ਖਤਰਾ ਰਹਿੰਦਾ ਔਰ ਹੈਡ ਇੰਜਰੀ ਜੇ ਕਿਸੇ ਨੂੰ ਹੋ ਜਵੇ ਤਾਂ ਉਹਦਾ ਫਿਰ ਜਰਾ ਥੋੜਾ ਬਚਣਾ ਔਖਾ ਹੋ ਜਾਂਦਾ ਅਸੀਂ ਸਾਹੂਲਪੁਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਕੈਂਪ ਚ ਹੈਲਮਟ ਮਿਲ ਰਹੇ ਹਨ ਉਹ ਆਪਣੀ ਸੇਫਟੀ ਸਮਝ ਕੇ ਹਮੇਸ਼ਾ ਘਰੋਂ ਚੱਲਣ ਤੋਂ ਪਹਿਲੇ ਮੋਟਰਸਾਈਕਲ ਨੂੰ ਕਿੱਕ ਮਾਰਨ ਤੋਂ ਪਹਿਲੇ ਹੈਲਮਟ ਜੁੜ ਪਾਓ ਔਰ ਆਪਣੇ ਆਪ ਨੂੰ ਸੇਫ ਰੱਖੋ ਔਰ ਆਪਣੀ ਫੈਮਿਲੀ ਜਿਹੜੀ ਤੁਹਾਡੀ ਘਰ ਇੰਤਜ਼ਾਰ ਕਰ ਰਹੀ ਹੈ ਉਹਨੂੰ ਵੀ ਆਪਣੇ ਨਾਲ ਸੇਫ ਰੱਖੋ ਕਿਹੜੇ ਰੋਡ ਤੇ ਲਾਇਆ ਹੈ ਅੱਜ ਦਾ ਕੈਂਪ ਅਸੀਂ ਰਾਧਾ ਸਵਾਮੀ satsang ਘਰ ਦੇ ਨੇੜੇ ਉਹਨਾਂ ਰੋਡ ਦੇ ਉੱਤੇ ਲਾਇਆ ਹੈ ਜਿੱਥੇ ਕਿ ਕਾਫੀ ਪਬਲਿਕ ਸਾਡੇ ਨਾਲ ਜੁੜੀ ਹੈ ਔਰ ਕਾਫੀ ਪਬਲਿਕ ਦਾ ਉਤਸ਼ਾਹ ਸਾਨੂੰ ਨਜ਼ਰ ਆਇਆ ਕਿ ਉਹ ਹੈਲਮਟ ਲੈਣ ਚ ਵੀ ਤੇ ਪਾਣ ਚ ਵੀ ਕਾਫੀ ਇੰਟਰਸਟਡ ਹੈ ਜਿਹੜੇ ਅਗਲੇ ਦੋ ਕੈਂਪ ਲੱਗਣੇ ਉਹ ਕਿੱਥੇ ਲੱਗਣੇ ਜੀ ਅਗਲੇ ਦੋ ਕੈਂਪ ਦਾ ਸਾਡਾ ਜਿਹੜਾ ਪਲਾਨ ਹੈ ਉਹ ਇੱਕ ਹੈਗਾ ਨਵੀਆਂ ਚੌਂਗ ਹਰਿਆਣਾ ਰੋਡ ਵੱਲ ਤੇ ਦੂਸਰਾ ਹੈਗਾ ਜਲੰਧਰ ਰੋ KFC ਚੌਂਕ ਦੇ ਕਰੀਬ ਲਾਇਆ ਜਾਏਗਾ ਉਹ ਸਾਡਾ ਹੋਏਗਾ ਅਗਲਾ ਕੈਂਪ ਉਹ 12 ਤਰੀਕ ਨੂੰ ਤੇ ਫਿਰ 16 ਤਰੀਕ ਨੂੰ ਨੌਜਵਾਨ ਪੀੜੀ ਨੂੰ ਕੀ ਕਹਣਾ ਹੈ ਜਨ ਨੌਜਵਾਨ ਪੀੜੀ ਨੂੰ ਸਾਡੇ ਵੱਲੋਂ ਇਹੀ ਇੱਕ ਤਰਖਾਸਤ ਹੈ ਕਿ ਰੋਡ ਦੇ ਉੱਪਰ ਧਿਆਨ ਨਾਲ ਚੱਲੋ ਸੇਫਟੀ ਦਾ ਧਿਆਨ ਰੱਖੋ ਆਪਣੇ ਮੋਟਰਸਾਈਕਲ ਸਕੂਟਰ ਜਦੋਂ ਵੀ ਚਲਾਣੇ ਆ ਸੇਫ ਸਪੀਡ ਤੇ ਰੱਖੋ ਜਿਆਦਾ ਕਾਲੀ ਨਾ ਕਰੋ ਕਿ ਖਾਸ ਕਰਕੇ ਸਵੇਰੇ 9 ਵਜੇ ਔਰ ਸ਼ਾਮੀ 5 ਵਜੇ ਜਿਹੜਾ ਟਾਈਮ ਹੈ ਉਹ ਬੜਾ ਕ੍ਰਿਸ਼ਲ ਟਾਈਮ ਹੁੰਦਾ ਹੈਵੀ ਟ੍ਰੈਫਿਕ ਹੁੰਦੀ ਆ ਆਪਣੇ ਆਪ ਨੂੰ ਬਚਾ ਕੇ ਰੱਖੋ नशिया तो स्पैशली मुक्त रखो अपने आप नशा करके तो बिल्कुल ना चलाओ क्योंकि नशे आदमी हमेशा ओवर स्पीड जाता है कभी तो स्लो स्पीड नहीं जाता तो मेरी खास बेनती है कि नशा बिल्कुल ना करो कोई किसी भी टाइप का तंबाकू होजा गांजा हो, हो, कोई, भी हो कोई नशा ना करो और ये साड़ी हाथ जोड़ के बेनती है कि नशे को बचो तो और अपने आपू सेफ रखो